ਆਹ ਦੇਖੋ, ਜਿਹੜੇ ਬਾਜ਼ਾਰ ਦੇ ਵਿੱਚ ਜਾ ਕੇ ਤੁਸੀਂ ਪੰਜ ਪੰਜ ਸੌ ਰੁਪਏ, ਛੇ ਛੇ ਸੌ ਰੁਪਏ ਸੂਟ ਲੈਂਦੇ ਹੋ, ਤੁਹਾਨੂੰ ਮਿਲ ਜਾਣਾ ਢਾਈ ਸੌ ਰੁਪਏ ਦਾ। ਆ ਜਿਹੜਾ ਤੁਸੀਂ ਬਾਜ਼ਾਰ 'ਚ ਸੱਤ ਸੌ, ਅੱਠ ਸੌ, ਨੌ ਸੌ ਰੁਪਏ ਲੈਂਦੇ ਹੋ, ਇਹ ਸੂਟ ਮਿਲ ਜਾਣਾ ਤੁਹਾਨੂੰ ਸਿਰਫ ਸਾਢੇ ਤਿੰਨ ਸੌ ਰੁਪਏ ਦਾ। ਆ ਜਿਹੜੇ ਕੋਈ ਮੰਗਦਾ ਬਾਰਾਂ ਸੌ, ਕੋਈ ਚੌਦਾਂ ਸੌ, ਕੋਈ ਪੰਦਰਾਂ ਸੌ, ਇੱਥੇ ਤੁਹਾਨੂੰ ਅਸੀਂ ਦੇ ਦੇਣਾ ਸਾਢੇ ਚਾਰ ਸੌ ਰੁਪਏ ਦਾ ਸੂਟ।
ਸਾਡੇ ਸ਼ੁਰੂ ਤੋਂ ਇੱਕੋ ਏਮ ਆ, ਦਸ ਤੋਂ ਵੀਹ ਰੁਪਏ ਪ੍ਰੋਫਿਟ ਨਾਲ ਚੀਜ਼ ਵੇਚਣੀ। ਜਿਹੜਾ ਹਜ਼ਾਰ ਰੁਪਏ ਤੋਂ ਥੱਲੇ ਦੀ ਵੈਰਾਈਟੀ ਆ, ਉਹ ਦਸ ਰੁਪਏ ਪ੍ਰੋਫਿਟ ਨਾਲ ਮਿਲਣੀ ਆ। ਹੋਲਸੇਲ 'ਚ ਵੀ ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਕੋਈ ਦਸ ਪਰਸੈਂਟ ਪ੍ਰੋਫਿਟ, ਕੋਈ ਪੰਜ ਪਰਸੈਂਟ, ਕੋਈ ਵੀਹ ਪਰਸੈਂਟ ਇਦਾਂ ਲਾਈ ਜਾਂਦੇ।
ਜੀ
ਇੱਥੇ ਦਸ ਰੁਪਏ ਸੂਟ ਆ ਸਿਰਫ, ਇਹ ਨਹੀਂ ਦਸ ਪਰਸੈਂਟ ਨਹੀਂ ਹੈਗਾ, ਦਸ ਰੁਪਏ ਸੂਟ ਦੇ ਆ।
ਜੀ ਹਾਂ
ਜਿਹੜਾ ਢਾਈ ਸੌ ਦਾ ਸੂਟ ਆ, ਦੋ ਸੌ ਚਾਲੀ ਰੁਪਏ, ਉਹਦਾ ਫੈਕਟਰੀ ਦਾ ਰੇਟ ਅਸੀਂ ਢਾਈ ਸੌ ਰੁਪਏ ਦਾ ਵੇਚੀ ਜਾਂਦੇ ਆ।
ਜੀ।
ਜਿਹੜਾ ਤਿੰਨ ਸੌ ਚਾਲੀ ਦਾ ਆਂਦਾ, ਇਹਦਾ ਰੇਟ ਦੇਖੋ ਸਾਢੇ ਤਿੰਨ ਸੌ, ਫੈਕਟਰੀ ਰੇਟ ਤਿੰਨ ਸੌ ਚਾਲੀ ਹੋਊਗਾ, ਸਾਡੇ ਕੋਲ ਸਾਢੇ ਤਿੰਨ ਸੌ ਰੁਪਏ 'ਚ ਲੈ ਜਾਓ।
ਸੋ ਆਹ ਵੀ ਤੁਸੀਂ ਚੈੱਕ ਕਰ ਲਓ, ਬੜਾ ਸੋਹਣਾ ਪ੍ਰਿੰਟ ਹੈਗਾ ਆ। ਸੱਤ ਸੌ ਅੱਠ ਸੌ ਰੁਪਇਆ ਬਾਜ਼ਾਰ 'ਚ ਇਦਾਂ ਹੀ ਚੱਲਦਾ, ਤੁਸੀਂ ਦੇਖਦੇ ਹੋ ਵੀਡੀਓ। ਇਹ ਵੀ ਤੁਹਾਨੂੰ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਮਿਲ ਜਾਣਾ।
ਇਹ ਸਿਰਫ ਲੁੱਟ ਨੂੰ ਖਤਮ ਕਰਨ ਦਾ ਇੱਕ ਤਰੀਕਾ ਹੈਗਾ, ਜਿਹਦੇ ਵਿੱਚ ਕਿ ਹਜ਼ਾਰਾਂ ਹੀ ਸੂਟ ਰੋਜ਼ ਦੇ ਵਿਕਦੇ ਆ ਸਿਰਫ ਦਸ ਰੁਪਏ ਪ੍ਰੋਫਿਟ ਨਾਲ।
ਇਹ ਪਹਿਲਾ ਸਟੋਰ ਆ ਜਿੱਥੇ ਅਪ੍ਰੈਲ, ਮਈ, ਜੂਨ ਦੇ ਵਿੱਚ ਵੀ ਦਾਜ ਬਰੀਆਂ ਬਣਦੀਆਂ ਆ, ਕਿਉਂਕਿ ਇਹ ਜਿਹੜੇ ਪੰਦਰਾਂ ਪੰਦਰਾਂ ਸੌ ਰੁਪਇਆ ਬਾਜ਼ਾਰ ਦੇ ਵਿੱਚ ਰੇਟ ਦੁਕਾਨਦਾਰ ਲੈਂਦੇ ਆ, ਇੱਥੇ ਤੁਹਾਨੂੰ ਅਸੀਂ ਪੰਜ ਸੌ ਪੰਜਾਹ ਦੇ ਦੇਣਾ। ਇਹ
ਆਹ ਦੇਖੋ ਕਿੰਨੀ ਭਾਰੀ ਕਢਾਈ ਆ। ਜੇ ਕਢਾਈ ਕਰਾਉਣ ਚੱਲ ਜਾਓ, ਹਜ਼ਾਰ ਬਾਰਾਂ ਸੌ ਕਢਾਈ ਵਾਲੇ ਦਾ ਸੂਟ ਦਾ ਰੇਟ ਹੀ ਦੱਸੂਗੇ। ਇੱਥੇ ਇਹ ਵੀ ਸਾਢੇ ਪੰਜ ਸੌ ਰੁਪਏ ਦੇ ਵਿੱਚ ਮਿਲਣਾ, ਪੂਰਾ ਹੈਵੀ ਫਰੰਟ ਜਾਲ ਬਣਿਆ ਹੋਇਆ। ਕੋਈ ਅਗਲਾ ਫੋਟੋ ਦਿਖਾ ਕੇ ਪੰਦਰਾਂ ਸੌ ਦਾ ਵੇਚੀ ਜਾਂਦਾ, ਕੋਈ ਬਾਰਾਂ ਸੌ ਦਾ ਵੇਚੀ ਜਾਂਦਾ। ਇੱਥੇ ਸਾਢੇ ਪੰਜ ਸੌ ਰੁਪਏ 'ਚ ਹਰ ਫੋਟੋ ਵਾਲਾ ਸੂਟ ਸਾਢੇ ਪੰਜ ਸੌ ਰੁਪਏ 'ਚ ਆ ਜਾਂਦਾ ਕਾਟਨ ਦਾ।
ਗਰਮੀਆਂ ਦੇ ਵਿੱਚ ਪਾਉਣ ਵਾਲਾ ਕੱਪੜਾ ਆ, ਹੰਡਣ ਸਾਰ ਕੱਪੜਾ ਆ, ਕੱਪੜੇ ਦੀ ਕੁਆਲਿਟੀ ਬੜੀ ਸੋਹਣੀ ਆ। ਉੱਤੋਂ ਦੇਖੋ ਚੁਆਇਸ ਕਿੰਨੀ ਜ਼ਿਆਦੀ ਹੈ, ਜਿਹੜਾ ਮਰਜ਼ੀ ਪ੍ਰਿੰਟ ਕਲਰ ਤੁਸੀਂ ਲੈ ਜਾਓ, ਸੱਤਰ ਰੁਪਏ ਮੀਟਰ, ਸਾਢੇ ਤਿੰਨ ਸੌ ਸੂਟ ਨਾ ਕਿਸੇ ਨੇ ਦਿੱਤਾ ਤੇ ਨਾ ਕਿਸ ਤੋਂ ਦੇ ਹੋਣਾ। ਆ ਵੀ ਤੁਸੀਂ ਦੇਖ ਸਕਦੇ ਆ ਵੀ ਆ ਵੀ ਸਾਢੇ ਚਾਰ ਸੌ ਦੇ ਵਿੱਚ ਦੇਈ ਜਾਂਦੇ ਹੋ।
ਸਾਢੇ ਚਾਰ ਸੌ ਰੁਪਏ ਦੁਪੱਟਾ ਨਾਲ ਆ, ਕਢਾਈ ਵਾਲਾ ਸੂਟ ਆ, ਬਲੌਕ ਪ੍ਰਿੰਟ ਦੇ ਵਿੱਚ ਵੈਰਾਈਟੀ ਆਂਦੀ ਪਈ। ਸਾਰੇ ਇੱਕ ਤੋਂ ਇੱਕ ਨਵੇਂ ਡਿਜ਼ਾਈਨ ਮਿਲੂਗੇ ਇਹਨਾਂ ਦੇ ਵਿੱਚ। ਜਿਹੜਾ ਸੂਟ ਹਜ਼ਾਰ ਬਾਰਾਂ ਸੌ ਇਦਾਂ ਆਉਂਦੇ ਆ, ਸਿਰਫ ਸਾਢੇ ਚਾਰ ਸੌ ਰੁਪਏ ਦੇ ਵਿੱਚ।
ਦੇਖੋ ਕੁੜੀਆਂ ਚਿੜੀਆਂ ਲਈ ਵੀ ਸਾਡੇ ਕੋਲ ਬਹੁਤ ਸੋਹਣੀਆਂ ਵੈਰਾਈਟੀਆਂ। ਦੇਖੋ ਇਹਦੇ ਵਿੱਚ ਵੀ ਦੇਖੋ ਪੂਰੀ ਪਾਕਿਸਤਾਨੀ ਸਟਾਈਲ ਕਢਾਈ ਕੱਢੀ ਹੋਈ ਆ। ਇਹ ਵੀ ਸਤਾਰਾਂ ਅਠਾਰਾਂ ਸੌ ਰੁਪਈਆ ਬਾਜ਼ਾਰ ਦਾ ਰੇਟ ਹੈਗਾ। ਬਾਜੂ ਤੇ ਵਰਕ ਵੀ ਹੈਗਾ। ਇਹ ਤੁਹਾਨੂੰ ਦਵਾਂਗੇ ਸਿਰਫ ਛੇ ਸੌ ਪੰਜਾਹ ਰੁਪਏ ਦੇ ਵਿੱਚ। ਇਸ ਦੇ ਨਾਲ ਨਾਲ ਤੁਸੀਂ ਬਜ਼ੁਰਗਾਂ ਦੇ ਲਈ ਲੈਣੇ ਆ ਤੇ ਉਹਨਾਂ ਦੇ ਲਈ ਵੀ ਬੜੇ ਪਿਆਰੇ ਪਿਆਰੇ ਇੱਥੇ ਡਿਜ਼ਾਈਨ ਆਏ ਆ। ਇਹ ਤੁਹਾਨੂੰ ਅਸੀਂ ਦੇ ਦੇਣਾ ਛੇ ਸੌ ਪਚਾਨਵੇਂ 'ਚ। ਵੱਡੀ ਗੱਲ ਕੀ ਆ, ਤੁਸੀਂ ਜਿੱਡਾ ਮਰਜ਼ੀ ਲੈ ਲਓ ਬਜਟ, ਜਿੱਦਾਂ ਦਾ ਵੀ ਸੂਟ ਤੁਸੀਂ ਲਓਗੇ, ਹਰ ਇੱਕ ਦੇ ਉੱਤੇ ਰੇਟ ਲਿਖ ਕੇ ਲੱਗਾ, ਚਾਹੇ ਨਿਆਣਾ ਸਿਆਣਾ ਭੇਜ ਦਿਓ।
ਸਾਡੇ ਨਾਲੋਂ ਸਸਤਾ ਪੂਰੇ ਪੰਜਾਬ 'ਚ ਕੋਈ ਸੂਟ ਵੇਚਦੇ, ਸਾਡਾ ਸੂਟ ਤਾਂ ਫ੍ਰੀ ਦਵੇ ਦਵੇ, ਜਿਹੜਾ ਸੂਟ ਉਹਨੂੰ ਸਸਤਾ ਮਿਲਦਾ ਨਾ, ਉਹ ਵੀ ਸਾਡੇ ਕੋਲ ਲਿਆ ਕੇ ਉਹਨੇ ਪੈਸੇ ਨਾਲ ਲੈ ਜਾਵੇ।
ਹੂੰ ਮਤਲਬ ਕੋਈ ਵੀ ਹੋਵੇ ਸੂਟ
ਕੋਈ ਵੀ ਸੂਟ ਜੇ ਸਾਡਾ ਰੇਟ ਛੇ ਸੌ ਪਚਾਨਵੇਂ ਆ, ਜੇ ਉਹ ਸਾਡੇ ਨਾਲ ਸਸਤਾ ਵੇਚ ਸਕਦਾ, ਸਾਡੇ ਵਾਲਾ ਸੂਟ ਤਾਂ ਸਾਨੂੰ ਵਾਪਸ ਦੇ ਦੇਵੇ, ਬਾਜ਼ਾਰੋਂ ਲਿਆ ਕੇ ਵੀ ਉਸ ਰੇਟ ਸਾਨੂੰ ਮੋੜ ਜਾਵੇ ਨਾਲ।
ਜੀ। ਆਹ ਦੇਖੋ, ਇਦਾਂ ਦਾ ਚੈਲੰਜ, ਇਦਾਂ ਦੀ ਵੈਰਾਈਟੀ ਕਿਸੇ ਨੇ ਨਹੀਂ ਤੁਹਾਨੂੰ ਦੱਸਣੀ ਹੈਗੀ। ਜੇ ਤੁਸੀਂ ਸਾਡੇ ਕੋਲੋਂ ਸੂਟ ਲੈਂਦੇ ਹੋ, ਸਾਡੇ ਤੋਂ ਸਸਤਾ ਪੂਰੇ ਪੰਜਾਬ 'ਚ ਕੋਈ ਦੇ ਦੇਵੇ ਤਾਂ ਤੁਸੀਂ ਪੈਸੇ ਵਾਪਸ ਲੈ ਜਿਓ, ਉਹ ਵੀ ਸੂਟ ਲੈ ਕੇ ਸਾਨੂੰ ਦੇ ਦਿਓ। ਜੇ ਇਦੂ ਘੱਟ ਰੇਂਜ ਦੇ ਵਿੱਚ ਹੋਵੇ ਤਾਂ ਉਹ ਵੀ ਲੈ ਲਾਂਗੇ। ਸਲੋ ਜੀ, ਆਹ ਦੇਖੋ, ਜੇ ਤੁਸੀਂ ਹੋਰ ਲਗਜ਼ਰੀ ਚੀਜ਼ਾਂ ਲੈਣੀਆਂ ਹਨਾ, ਬਾਜ਼ਾਰ 'ਚ ਜਾਂਦੇ ਹੋ ਬਾਈ ਸੌ, ਚੌਵੀ ਸੌ, ਪੱਚੀ, ਬੜਾ ਸੋਹਣਾ ਸੂਟ ਹੈਗਾ।
ਇੱਥੇ ਤੁਹਾਨੂੰ ਸਿਰਫ ਅੱਠ ਸੌ ਪਚਾਨਵੇਂ ਦੇ ਵਿੱਚ ਮਿਲ ਜਾਣਾ। ਇਹਦੇ ਵਿੱਚ ਰੰਗ ਬਹੁਤ ਸੋਹਣੇ ਮਿਲ ਜਾਣੇ। ਦੇਖੋ, ਸੂਟ ਤਾਂ ਸੋਹਣਾ ਹੈਗਾ, ਸੂਟ ਦੇ ਨਾਲ ਦੁਪੱਟਾ ਵੀ ਤੁਸੀਂ ਚੈੱਕ ਕਰ ਲਓ। ਚੈਲੰਜ ਆ ਜੇ ਕੋਈ ਤੁਹਾਨੂੰ ਅੱਠ ਸੌ ਪਚਾਨਵੇਂ ਦੇ ਦੇਵੇ।
ਸੋ ਇਹ ਦੇਖੋ ਤੁਹਾਡੇ ਵਾਸਤੇ ਕਿੰਨਾ ਸੋਹਣਾ ਸੂਟ ਆ ਚੁੱਕਿਆ, ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ ਆ। ਦੇਖੋ ਕਾਟਨ ਆ ਚੁੱਕਿਆ ਪਿਓਰ, ਫਰੰਟ ਦੇਖੋ ਕਿੰਨਾ ਵਧੀਆ, ਦੇਖੋ ਡਿਜ਼ਾਈਨਿੰਗ ਆ ਚੁੱਕੀ ਹੈਗੀ ਹੈ ਨੈਕ ਤੇ ਵੀ ਉੱਪਰ ਤੇ ਨਾਲ ਦੇਖੋ ਘੇਰੇ ਤੇ ਵੀ। ਗੱਲ ਕਰ ਲਈ ਬਾਟਮ ਦੀ, ਨਾਲ ਦੇਖੋ ਬਾਟਮ ਪਲੇਨ ਆ ਚੁੱਕੀ ਹੈਗੀ ਆ। ਦੁਪੱਟੇ ਨਾਲ ਦੇਖੋ ਕਿੰਨੇ ਵਧੀਆ ਆ ਚੁੱਕੇ ਆ, ਕਾਟਨ ਦੇ ਦੁਪੱਟੇ ਆ ਚੁੱਕੇ ਹੈਗੇ ਆ, ਸਿਰਫ ਆਪਾਂ ਦੇਣਾ ਅੱਠ ਸੌ ਤੇ ਪਚਾਨਵੇਂ ਰੁਪਏ ਵਿੱਚ।
ਆ ਦੇਖੋ ਜੀ, ਪੂਰਾ ਇੰਗਲਿਸ਼ ਕਲਰ ਹੈਗਾ, ਪੂਰਾ ਜੜਿਆ ਪਿਆ ਸੂਟ ਆ। ਪੱਚੀ ਸੌ ਰੁਪਈਆ ਬਾਜ਼ਾਰ ਦਾ ਰੇਟ ਆ, ਸਾਡੇ ਕੋਲੋਂ ਲੈ ਜਾਓ ਸਿਰਫ ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ।
ਦੁਪੱਟੇ ਨਾਲ ਦੇਖੋ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ, ਬਹੁਤ ਸੋਹਣੇ ਸੋਹਣੇ ਦੁਪੱਟੇ ਆ ਚੁੱਕੇ ਹੈਗੇ ਆ ਪਿਓਰ ਦੇ।
ਆ ਦੇਖੋ, ਹੈਵੀ ਕਢਾਈਆਂ ਵਾਲੀਆਂ ਚੀਜ਼ਾਂ ਤੁਹਾਨੂੰ ਮਿਲ ਜਾਣੀਆਂ, ਫੋਟੋਆਂ ਵਾਲੇ ਪੀਸ ਲੈਣੇ ਤੁਹਾਨੂੰ ਮਿਲ ਜਾਣੇ ਆ, ਬੁਟੀਕਾਂ ਵਾਲੇ ਪੀਸ ਲੈਣੇ ਤੁਹਾਨੂੰ ਮਿਲ ਜਾਣੇ ਆ, ਵੈਡਿੰਗ ਸੂਟ ਲੈਣੇ ਤੁਹਾਨੂੰ ਉਹ ਵੀ ਮਿਲ ਜਾਣੇ ਆ। ਮਤਲਬ ਹਜ਼ਾਰ ਹਜ਼ਾਰ ਰੁਪਏ ਦੇ ਵਿੱਚ ਬਹੁਤ ਜ਼ਿਆਦਾ ਵੈਰਾਈਟੀ ਤੁਹਾਨੂੰ ਇੱਥੋਂ ਮਿਲ ਜਾਣੀ ਆ।
ਸੋ ਦੇਖੋ ਅੱਠ ਸੌ ਪਚਾਨਵੇਂ ਕਿੰਨਾ ਪਿਆਰਾ ਪ੍ਰਿੰਟ ਆ ਚੁੱਕਾ ਹੈਗਾ, ਪਿਓਰ ਕਾਟਨ ਸੂਟ ਆ ਚੁੱਕਿਆ। ਤੁਸੀਂ ਜਿੱਦਾਂ ਮਰਜ਼ੀ ਸੂਟ ਪਲਾਜੋ ਬਣਾ ਸਕਦੇ ਹੈਗੇ ਆ।
ਸੋ ਰੈਡੀਮੇਡ ਪਲਾਜੋ, ਚਾਹੇ ਆਪਾਂ ਵਨ ਪੀਸ ਡਰੈਸ ਕਹਿ ਲਈਏ, ਕਿੰਨੇ ਤੋਂ ਸ਼ੁਰੂ ਹੋ ਜਾਂਦਾ?
ਸਭ ਕੋ ਭਾਈ ਅੱਠ ਸੌ ਪਚਾਨਵੇਂ ਸਟਾਰਟਿੰਗ ਤੇ ਪਸੰਦ ਹੁਣ ਕਸਟਮਰ ਦੀ ਹੈਗੀ ਹੈ।
ਸੋ ਦੇਖੋ, ਬਹੁਤ ਜ਼ਿਆਦਾ ਵੈਰਾਈਟੀ ਤੁਸੀਂ ਦੇਖ ਸਕਦੇ ਆ। ਵੈਡਿੰਗ ਕਲੈਕਸ਼ਨ ਤੁਸੀਂ ਲੈਣੀ ਆ, ਕਲਰ ਹਰ ਤਰ੍ਹਾਂ ਦੇ ਮਿਲ ਜਾਣੇ ਆ। ਅੱਠ ਸੌ ਪਚਾਨਵੇਂ ਤੋਂ ਤੁਹਾਨੂੰ ਸ਼ਰਾਰੇ ਗਰਾਰੇ ਸ਼ੁਰੂ ਹੋ ਜਾਂਦੇ ਆ। ਇਸ ਤੋਂ ਸਸਤਾ ਪੂਰੇ ਪੰਜਾਬ ਸਾਨੂੰ ਨਹੀਂ ਮਿਲਣਾ। ਸਵੇਰ ਤੋਂ ਹੀ ਦੇਖੋ ਲੋਕ ਇੱਥੇ ਆ ਜਾਂਦੇ ਆ, ਕਿਉਂਕਿ ਸਵੇਰੇ ਅੱਠ ਸਾਢੇ ਅੱਠ ਵਜੇ ਵੱਡਾ ਰਸ਼ ਇੱਥੇ ਪੈ ਜਾਂਦਾ। ਸੋ ਤੁਸੀਂ ਵੀ ਆ ਜਾਓ, ਬਹੁਤ ਸਸਤੇ ਰੇਟਾਂ ਤੇ ਕੱਪੜਾ ਮਿਲਣਾ। ਜੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਦਾ ਕੱਪੜਾ ਲੈਣਾ, ਬਾਜ਼ਾਰ 'ਚ ਲੱਖ ਲੱਖ ਵਾਲਾ ਜਿਹੜਾ ਕੱਪੜਾ ਤੁਹਾਨੂੰ ਇੱਥੇ ਅਠਾਰਾਂ ਵੀਹ ਹਜ਼ਾਰ ਰੁਪਏ 'ਚ ਮਿਲ ਜਾਣਾ ਹੈਗਾ। ਤੁਸੀਂ ਕੋਈ ਜਾਣ ਕੇ ਲੈਣੀ ਹੈ, ਕੋਈ ਮਨ ਦੇ ਵਿੱਚ ਸਵਾਲ ਆ, ਇਸ ਸਕਰੀਨ ਤੇ ਨੰਬਰ ਹੈਗਾ, ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Banga.